ਅੱਜ ਪੂਜਯਾ ਸ੍ਰੀ ਮਹਾਰਾਜ ਰਾਮ ਸੰਧਰਾ ਜੀ ਮਹਾਰਾਜ ਦੇ ਆ ਦੇਸ਼ ਅਨੁਸਾਰ ਅਹੀਂ ਇਹ ਸਾਰਾ ਸਮਾਨ ਜਿਹੜਾ ਵੰਡਣ ਆਏ ਆ ਉਹਨਾਂ ਦੀ ਹੀ ਆਗਿਆ ਹੈ ਕਿ ਗਰੀਬ ਆਦਮੀ ਜਿੱਥੇ ਵੀ ਦੇਖਦੇ ਹੋ ਤੜਾ ਕਮਸ ਕਮ ਸਮਾਨ ਵਗੈਰਾ ਉਹਨਾਂ ਨੂੰ ਦੇ ਕੇ ਆਓ ਇਹਦੇ ਵਿੱਚ ਅਹੀਂ 5 ਗਲਾਸ 5 ਥਾਲੀਆਂ ਨੇ 5 ਚਮਚੇ ਆ 5 ਕਟੋਰੀਆਂ ਨੇ 50 ਰੁਪਏ ਦਾ ਨਕਦ ਵੀ ਨਾਲ ਵਿੱਚ ਹੈਗਾ ਇਹ ਸਮਾਨ ਸਾਰਾ ਅਹੀਂ ਦੇਣ ਵਾਸਤੇ ਉਹਨਾਂ ਦੀ ਹੀ ਕਿਰਪਾ ਹੈ ਉਹਨਾਂ ਦੇ ਵੱਲੋਂ ਅਹੀਂ ਦੇਣ ਆਏ ਆ ਸਮਾਜ ਪਰ ਲਾਈਦੇ ਤੇ ਆਪਾਂ ਜਿਸਾ ਉਹ ਸ਼ਹੀਦ ਪਰਿਵਾਰ ਫੰਡ ਜੋ ਚੱਲਦਾ ਹੈ ਫਿਰ ਜੰਮੂ ਕਸ਼ਮੀਰ ਵੱਲ ਜਾਂਦਾ ਹੈ ਉਧਰ ਚੱਲਦਾ ਹੈ ਫਿਰ ਕਈ ਗਰੀਬ ਕੰਨਿਆਂ ਦਾ ਅੰਦਾਂ ਤੇ ਉਹਨਾਂ ਨੂੰ ਵੀ ਸਮਾਨ ਵਗੈਰਾ ਆਪਾਂ ਦਿੰਨੇ ਹਾਂ ਉਸੇ ਦਰਵਾਜ਼ੇ ਤੋਂ ਇਹ ਕਾਫੀ ਕੰਮ ਹੁੰਦੇ ਰਹਿੰਦੇ ਆ ਜਿਸਾ ਬੇਵਾਹ ਔਰਤਾਂ ਕਈ ਆਪਣੇ ਉਰ ਲੱਗੇ ਚ ਹੋਈਂਦੀ ਐ ਨੂੰ ਆਟਾ ਵਗੈਰਾ ਵੀ ਇਸ ਤਰ੍ਹਾਂ ਦੇ ਇਹ ਸਾਰੇ ਕੰਮ ਹੋਰ ਵੀ ਕੋਈ ਮਹੱਈਆ ਕਰਵਾਇਆ ਜਾਏਗਾ ਇਹਨਾਂ ਨੂੰ ਫਿਰ ਗਾਂ ਤੋਂ ਕਪੜੇ ਵਗੈਰਾ ਵੀ ਰਾਸ਼ਨ ਵੀ ਦੇਾਂਗੇ ਆਪਾਂ ਜਲਦੀ ਹੀ ਦੇਾਂਗੇ ਕਪੜਾ ਵਗੈਰਾ ਵੀ ਨਾਲ ਦੇਾਂਗੇ ਇਹਨਾਂ ਨੂੰ ਪੁੱਛ ਲਾਂਗੇ ਜੇ ਬਰਤਨ ਦੀ ਹੋਰ ਲੈਣਾ ਬਰਤਨ ਵੀ ਦੇਾਂਗੇ ਹੋਰ ਦੇ ਦਾਂਗੇ ਇੰਡੀਆ ਕ੍ਰਾਈਮ ਨਿਊਜ਼ ਜੁਰਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ ਨਿਊਜ਼